ਇਸ ਵੇਲੇ ਦੀ ਇੱਕ ਖਾਸ ਖਬਰ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। Sidhu moose wala, ਜੀ ਹਾਂ, Sidhu ਮੂਸੇਵਾਲੇ ਦੀ ਮਾਤਾ ਨੂੰ ਲੈ ਕੇ ਕਾਫੀ ਖਬਰਾਂ ਜਿਹੜੀਆਂ ਨੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਸੋ ਆਖਰਕਾਰ Sidhu ਮੂਸੇਵਾਲੇ ਦੇ ਪਰਿਵਾਰਕ ਮੈਂਬਰਾਂ ਨੇ ਭਾਵੇਂ ਪੂਰੀ ਮੋਹਰ ਨਹੀਂ ਲਾਈ ਹੈ, ਪਰ ਆਖਰਕਾਰ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਚਰਚਾਵਾਂ ਤੇਜ਼ ਨੇ। ਸੋ ਲੋਕਾਂ ਦੇ ਵੱਲੋਂ ਸ਼ਰਤਾਂ ਤੱਕ ਲਗਾ ਲਈਆਂ ਗਈਆਂ ਨੇ ਕਿ Sidhu moose wala ਦੀ ਮਾਤਾ ਪ੍ਰੈਗਨੈਂਟ ਹੈ ਤੇ ਜਾਂ ਫਿਰ ਨਹੀਂ। ਇਹ ਵੀ ਕਿਹਾ ਜਾ ਰਿਹਾ ਹੈ ਕਿ Sidhu ਮੂਸੇਵਾਲੇ ਦੀ ਮਾਤਾ ਇੱਕ ਬੱਚੇ ਨੂੰ ਜਨਮ ਦੇਵੇਗੀ ਤੇ ਜਾਂ ਫਿਰ ਇੱਕ ਲੜਕੀ ਨੂੰ ਜਨਮ ਦੇਵੇਗੀ। ਇੱਦਾਂ ਦੀਆਂ ਗੱਲਾਂ ਬਾਤਾਂ ਵੀ ਜਿਹੜੀਆਂ ਨੇ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। Sidhu ਮੂਸੇਵਾਲੇ ਦੀ ਮਾਤਾ ਹਸਪਤਾਲ ਦੇ ਵਿੱਚ ਦਾਖਲ ਹੋਈ ਹੈ, ਛੇਤੀ ਹੀ ਘਰ ਦੇ ਵਿੱਚ ਇੱਕ ਵਾਰ ਮੁੜ ਜਿਹੜੀਆਂ ਕਿਲਕਾਰੀਆਂ ਗੂੰਜਣਗੀਆਂ, ਇਹ ਵੀ ਜਿਹੜਾ ਚਰਚਾ ਦਾ ਵਿਸ਼ਾ ਹੈ। ਗਾਇਕ Sidhu ਮੂਸੇਵਾਲਾ ਦੀ ਮਾਤਾ ਨੂੰ ਬਠਿੰਡੇ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਮੰਨਿਆ ਜਾ ਰਿਹਾ ਹੈ ਕਿ ਛੇਤੀ ਹੀ ਉਹਨਾਂ ਦੇ ਘਰ ਇੱਕ ਵਾਰ ਮੁੜ ਕਿਲਕਾਰੀਆਂ ਗੂੰਜਣਗੀਆਂ। ਸ਼ੁਭਦੀਪ ਸਿੰਘ ਉਰਫ Sidhu ਮੂਸੇਵਾਲਾ, ਜਿਸ ਦੀ ਕਿ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪਿੰਡ ਜਵਾਹਰਕੇ ਦੇ ਵਿੱਚ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਉਹ ਬਲਕੌਰ ਸਿੰਘ ਤੇ ਚਰਨ ਕੌਰ ਦਾ ਇਕਲੌਤਾ ਹੀ ਪੁੱਤਰ ਸੀ। ਪਰਿਵਾਰ ਦੀਆਂ ਕਰੋੜਾਂ ਰੁਪਏ ਦੀ ਜਾਇਦਾਦ ਦੇ ਵਾਰਸ ਲਈ ਉਕਤ ਜੋੜੇ ਨੇ ਦੁਬਾਰਾ ਬੱਚੇ ਨੂੰ ਜਨਮ ਦੇਣ ਦਾ ਫੈਸਲਾ ਕੀਤਾ ਸੀ ਤੇ ਇਸ ਲਈ I V F ਤਕਨੀਕ ਦਾ ਸਹਾਰਾ ਵੀ ਲਿਆ ਗਿਆ ਏ। ਪਰਿਵਾਰ ਅਨੁਸਾਰ ਮਾਰਚ ਮਹੀਨੇ ਹੀ ਜਣੇਪਾ ਹੋਣ ਦੀ ਸੰਭਾਵਨਾ ਏ। ਕਿਹਾ ਜਾ ਰਿਹਾ ਹੈ ਕਿ Sidhu ਮੂਸੇਵਾਲੇ ਦੀ ਮਾਤਾ ਚਰਨ ਕੌਰ ਜਲਦੀ ਹੀ ਇੱਕ ਛੋਟੇ ਬੱਚੇ ਨੂੰ ਜਿਹੜੀ ਹੈ ਜਨਮ ਦੇਵੇਗੀ। ਸੋ ਆਖਰਕਾਰ ਇੱਕ ਛੋਟੇ ਬੱਚੇ ਨੂੰ ਜਿਹੜਾ ਹੈ ਜਨਮ ਦਿੱਤਾ ਜਾਵੇਗਾ। ਸੋ ਛੋਟਾ Sidhu ਉਹੀ ਜਿਹੜਾ ਹੈ ਦੂਸਰੇ ਰੂਪ ਦੇ ਵਿੱਚ, ਕਹਿਣ ਤੋਂ ਭਾਵ ਦੁਬਾਰਾ ਜਨਮ ਲੈ ਕੇ ਇਸ ਸੰਸਾਰ ਤੇ ਆ ਰਿਹਾ ਏ। Sidhu ਮੂਸੇਵਾਲਾ ਜੋ ਇਸ ਸੰਸਾਰ ਨੂੰ ਛੱਡ ਕੇ ਚਲਾ ਗਿਆ ਸੀ, ਪਰ ਪਰਿਵਾਰ ਵਾਲਿਆਂ ਦੀ ਝੋਲੀ ਦੇ ਵਿੱਚ ਉਹ ਦੁਬਾਰਾ ਤੋਂ ਨਿੱਕਾ ਨਿਆਣਾ ਬਣ ਕੇ ਆਵੇਗਾ। ਸੋ ਆਖਰਕਾਰ Sidhu ਮੂਸੇਵਾਲੇ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਕਾਫੀ ਖੁਸ਼ ਨਜ਼ਰ ਆ ਰਹੇ ਨੇ, ਪਰ ਮੀਡੀਆ ਨੂੰ ਕੋਈ ਖੁੱਲ੍ਹ ਕੇ ਜਿਹੜੀ ਹੈ ਗੱਲਬਾਤ ਨਹੀਂ ਦੱਸੀ ਜਾ ਰਹੀ ਹੈ। Sidhu ਮੂਸੇਵਾਲੇ ਦੇ ਪਿਤਾ ਦੇ ਵੱਲੋਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ। ਜੇ ਗੱਲ ਕਰੀਏ ਤਾਂ Sidhu ਮੂਸੇਵਾਲੇ ਦੇ ਜੋ ਚਾਹੁਣ ਵਾਲੇ ਨੇ, ਉਹਦੇ ਫੈਨਸ ਨੇ, ਸੋ ਆਖਰਕਾਰ ਉਹ ਪਿੰਡ ਮੂਸਾ ਲਗਾਤਾਰ ਜਾ ਰਹੇ ਨੇ, ਪਰ ਕਾਫੀ ਲੰਮੇ ਸਮੇਂ ਤੋਂ Sidhu ਦੀ ਮਾਤਾ ਲੋਕਾਂ ਦੇ ਮੁਖਾਤਿਬ ਨਹੀਂ ਹੋ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਨੇ ਉਹਨਾਂ ਦੀ ਪ੍ਰੈਗਨੈਂਸੀ ਨੂੰ ਕਨਫਰਮ ਮੰਨ ਲਿਆ ਹੈ। ਲੋਕਾਂ ਦਾ ਮੰਨਣਾ ਹੈ ਕਿ ਉਹ ਪ੍ਰੈਗਨੈਂਟ ਨੇ ਤੇ ਜਲਦੀ ਹੀ ਇੱਕ ਛੋਟੇ ਜਿਹੇ ਬੱਚੇ ਨੂੰ ਜਨਮ ਦੇਣ ਵਾਲੇ ਨੇ। ਸੋ ਇਹ ਗੱਲਾਂ ਜਿਹੜੀਆਂ ਨੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਚੁੱਕੀਆਂ ਨੇ। Sidhu ਮੂਸੇਵਾਲੇ ਦੀ ਮਾਤਾ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਇਹ ਗੱਲ ਬਿਲਕੁਲ ਸੱਚੀ ਹੈ। ਸੋ ਆਖਰਕਾਰ ਲੋਕਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ ਉਹਨਾਂ ਦੀ ਮਾਤਾ ਨੂੰ ਠੀਕ ਠਾਕ ਤੇ ਸਿਹਤਯਾਬੀ ਪਰਮਾਤਮਾ ਦੇਣ ਤੇ ਉਹਨਾਂ ਦੇ ਬੱਚੇ ਦੀ ਵੀ ਰੱਖਿਆ ਕਰਨ। ਹੁਣ ਹਸਪੀਟਲ ਦੇ ਵਿੱਚੋਂ ਕਿਸ ਵੇਲੇ ਖਬਰ ਆਉਂਦੀ ਹੈ ਛੋਟੇ Sidhu ਦੇ ਆਉਣ ਦੀ, ਲੋਕਾਂ ਨੂੰ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਹੈ। ਜੇ ਗੱਲ ਕਰੀਏ ਤਾਂ ਲੋਕ ਘਰਾਂ ਦੇ ਵਿੱਚ ਬੈਠ ਕੇ ਇਸ ਖਬਰ ਨੂੰ ਸੁਣਨ ਦੇ ਲਈ ਬੇਤਾਬ ਨੇ ਕਿ ਕਦੋਂ ਪਤਾ ਲੱਗੇ ਕਿ Sidhu moose wala, ਛੋਟਾ Sidhu ਜਿਹੜਾ ਹੈ, ਦੁਬਾਰਾ ਇਸ ਧਰਤੀ ਤੇ ਆ ਚੁੱਕਿਆ ਹੈ। ਸੋ ਆਖਰ ਲੋਕਾਂ ਨੂੰ ਉਹੀ ਉਮੀਦਾਂ ਜੁੜੀਆਂ ਹੋਈਆਂ ਨੇ ਜੋ ਵੱਡੇ Sidhu ਤੋਂ Sidhu ਤੋਂ ਸੀ। ਸੋ ਆਖਰ Sidhu ਨੇ ਆਪਣੀ ਕਲਮ ਦੇ ਨਾਲ ਸਰਕਾਰਾਂ ਤੱਕ ਨੂੰ ਵੀ ਜਿਹੜਾ ਹੈ ਖੜਕਾ ਦਿੱਤਾ ਸੀ। ਜੇ ਗੱਲ ਕਰੀਏ ਤਾਂ Sidhu ਮੂਸੇਵਾਲਾ ਜੇ ਸਿਆਸਤ ਦੇ ਵਿੱਚ ਆ ਜਾਂਦਾ ਤਾਂ ਸ਼ਾਇਦ ਸਿਆਸਤ ਵੀ ਉਸਨੇ ਕਲੀਨ ਕਰਕੇ ਰੱਖ ਦੇਣੀ ਸੀ। ਸ਼ਾਇਦ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਲੋਕ ਜਿਹੜੇ ਨੇ ਅੱਜ ਵੀ Sidhu ਨੂੰ ਯਾਦ ਕਰਦੇ ਨੇ ਤੇ ਉਸ ਦੀ ਮੌਤ ਨੂੰ ਯਾਦ ਕਰਕੇ ਲੋਕ ਭਾਵੁਕ ਵੀ ਹੋ ਜਾਂਦੇ ਨੇ। ਇਸ ਵੱਡੀ ਗਿਣਤੀ ਦੇ ਵਿੱਚ ਲੋਕ ਮੂਸਾ ਪਿੰਡ ਪਹੁੰਚਦੇ ਨੇ, ਪਰ ਆਖਰਕਾਰ Sidhu ਮੂਸੇਵਾਲੇ ਦੀ ਮਾਤਾ ਨੂੰ ਜਿਵੇਂ ਹਸਪੀਟਲ ਦਾਖਲ ਕਰਵਾਇਆ ਗਿਆ, ਲੋਕ ਜਿਹੜੇ ਨੇ ਬਠਿੰਡਾ ਹਸਪੀਟਲ ਦੀਆਂ ਤਿਆਰੀਆਂ ਵੀ ਕਰ ਰਹੇ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।